ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। Nanak ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਕਰਨਾ ਉਹ ਤਾਂ ਨਾ ਕਿ ਜਿਹੜਾ ਕੰਮ ਕਰਨ ਵਾਲਾ ਤਾਂ ਉਹ ਤਾਂ ਕਹਿੰਦੇ ਤਾਂ ਕੀਤਾ ਨਹੀਂ। ਪਰਿਓ ਲੋਭ ਕੇ ਫੰਦ, ਲੋਭ ਦੇ ਪਿੱਛੇ ਲੱਗ ਕੇ ਫੰਦੇ 'ਚ ਫਸ ਗਿਆ। ਜਿਵੇਂ ਉਹ ਮੱਛੀ ਉਹ ਕੰਡੇ ਤੇ ਲੱਗਿਆ ਹੁੰਦਾ ਆਟਾ ਆ, ਉਹ ਕੋਈ ਚੀਜ਼ ਲਾ ਦਿੰਦੇ ਨੇ, ਉਹ ਲੋਭ ਦੇ ਨਾਲ ਮੂੰਹ ਮਾਰਦੀ ਹੈ, ਉਹ ਉਹਦੇ ਜਾਬਾਂ 'ਚ ਫਸ ਜਾਂਦਾ। ਉਹ ਲੋਭ ਕੇ ਫੰਦ, ਪਰਿਓ ਲੋਭ ਕੇ ਫੰਦ। Nanak ਸਮੇਂ ਰੱਬ ਗਿਆ, Nanak ਕਹਿੰਦਾ ਸਮੇਂ ਦਾ ਨਿਕਲ ਗਿਆ, ਹੁਣ ਅਬ ਕਿਉਂ ਰੋਵਤ ਅੰਧ, ਹੁਣ ਕਿਉਂ ਰੋਂਦਾ? ਉਹ ਕੋਈ ਫਿਰ ਜਦ ਬਿਰਧ ਹੋ ਗਿਆ ਫਿਰ ਹੁੰਦਾ ਉਹ 90 ਸਾਲ ਦਾ, ਉਹਨੂੰ ਕਹੇ ਹੁਣ ਕਾਹਨੂੰ ਰੋਂਦਾ, ਹੁਣ ਤਾਂ ਸਮਾਂ ਨਿਕਲ ਗਿਆ। ਜਦ ਤੈਨੂੰ ਪਹਿਲਾਂ ਭਗਤ ਕਬੀਰ ਨੇ ਕਿਹਾ ਤਾਂ ਜਦ ਤਾਂ ਤੁਸੀਂ ਸੁਣੀ ਨਹੀਂ ਗੱਲ, ਇਹ ਤਾਂ ਬਹੁਤ ਪਹਿਲਾਂ ਤੇ ਕਿਹਾ ਹੋਇਆ ਤੁਹਾਨੂੰ, ਉਦੋਂ ਤਾਂ ਤੁਸੀਂ ਗੱਲ ਮੰਨੀ ਨਹੀਂ। ਉਹ ਰੋਂਦੇ ਹੋ, ਰੋਏ ਤੇ ਕੀ ਬਣਦਾ, ਅਗਲੇ ਜਨਮ ਵਿੱਚ ਦੇਖ ਲਿਓ।
ਇੱਕ ਸਕਿੰਟ 'ਚ ਕਿਸੇ ਨੇ ਕੋਈ ਦੀਵਾ ਬਾਲ ਦੇਣਾ ਹੈ, ਆਪਣੇ ਅੰਦਰੋਂ ਆਪਣਾ ਮੂਲ ਖੋਜਣਾ ਪੈਂਦਾ ਹੈ ਜੀ।
ਪਹਿਲਾਂ ਤਾਂ ਉਹ ਜਿਹੜਾ ਰੰਗ ਪੁੱਠਾ ਚੜਿਆ ਉਹ ਲਾਹੁਣਾ ਪੈਂਦਾ, ਖੁੰਬ ਚੜਾਈ ਵੀ ਪੈਂਦੀ ਹੈ। ਪਹਿਲਾਂ ਤਾਂ ਜੋ ਪਹਿਲਾਂ ਮੰਨੀ ਬੈਠਾ ਉਹਨੂੰ ਛੱਡੂ ਕਿਵੇਂ, ਛੱਡਣਾ ਬੜਾ ਔਖਾ। ਫਿਰ ਦੂਆ, ਉਹਦੇ ਬਾਅਦ ਦੂਈ ਗਾਹਾਂ ਦੀ ਗੱਲ ਹੈ, ਦੂਆ ਰੰਗ ਚੜ੍ਹਨ ਦੀ ਗੱਲ। ਪਹਿਲਾਂ ਪਹਿਲਾਂ ਦਾ ਰੰਗ ਲਾਹੇ, ਉਹੀ ਲਾਹੁਣਾ ਔਖਾ ਹੋ ਜਾਂਦਾ, ਉਹ ਮਨੌਤਾਂ ਛੱਡਣੀਆਂ ਔਖੀਆਂ ਹੋ ਜਾਂਦੀਆਂ।
ਹਾਂ ਜੀ, ਉਹ ਲੋਕ ਵਿਚਾਰਾ ਜਿਹੜਾ ਉਹ ਛੱਡਣ ਨਹੀਂ ਦਿੰਦਾ ਜੀ।
ਹਾਂ, ਉਹ ਨਹੀਂ ਛੱਡੂ। ਲੋਕਾਂ ਰੀਤ ਹੈ, ਹਉਮੈ ਪ੍ਰੀਤ ਹੈ, ਇਹ ਆ ਕੇ ਆੜੇ ਆ ਜਾਂਦੀਆਂ ਨੇ।
ਠੀਕ ਹੈ ਜੀ, ਵੀ ਜਨਮ ਆਪਣਾ ਬਿਰਥਾ ਗਵਾਤਾ, ਹੁਣ ਰੋਣਾ ਹੀ ਪੱਲੇ ਪੈ ਗਿਆ। ਇੱਥੇ ਸਾਰੇ ਸਿੱਖਾਂ ਵਾਸਤੇ ਸਭ ਨੂੰ ਇਹ ਪ੍ਰੇਰਣਾ ਹੈ ਕਿ ਆਪਣੀ ਨਾ ਇਸ ਤਰ੍ਹਾਂ ਦੀ ਹਾਲਤ ਹੋ ਜਾਵੇ ਹੈ ਜੀ।
ਸਿੱਖ ਤਾਂ ਨਹੀਂ ਹੋਣ ਦਿੰਦੇ, ਜਿਨ੍ਹਾਂ ਨੇ ਸਿੱਖਿਆ ਲੈਣੀ ਹੁੰਦੀ ਉਹਨਾਂ ਦਾ ਕੋਈ ਰੌਲਾ ਹੀ ਨਹੀਂ।
ਹਾਂਜੀ, ਇੱਥੇ 36 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।